ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Sandhu dairy farm sardulgarh, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ ਹੈ। ਅੱਜ ਤੁਹਾਨੂੰ ਗਾਂ ਦਿਖਾਉਣਾ ਜਰਸੀ ਤੇ ਥੋੜ੍ਹਾ ਜਿਹਾ ਮਿਕਸ ਹੈ ਐਚ ਐਫ ਦਾ, ਐਨ ਉੱਤੋਂ ਪੱਧਰੀ ਹੈ ਪੂਰੀ, ਥਣ ਤੋਂ ਐਂ ਲੱਗਿਆ ਮੱਝਾਂ ਵਾਲਾ ਪੂਰਾ ਟੌਪ ਦਾ। ਬਾਕੀ ਪੁੱਛਾਂਗੇ ਬਾਈ ਤੋਂ ਰੇਟ, ਪਿੰਡ, ਦੁੱਧ ਕਿੰਨਾ। ਗਾਂ ਹੀ ਚੰਗੀ ਹੈ, ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਲੈ ਕੇ ਦੇਵਾਂਗੇ। ਤੋਰ ਕੇ ਦਿਖਾ ਦਈਏ ਪਹਿਲਾਂ ਤੁਹਾਨੂੰ, ਕਰ ਲਿਓ ਸੰਪਰਕ। ਗਾਂ ਦਾ ਥਣ ਥੁਣ ਐਂ ਲੱਗਿਆ ਟੌਪ ਦਾ, ਤੋਰ ਕੇ ਦਿਖਾਉਣੇ ਆ। ਤੋਰਦੀ ਨੂੰ ਕਰ ਲਿਓ ਚੈੱਕ।
ਕਰ ਲਓ ਜੀ, ਕਰ ਲਓ, ਕੋਈ ਗੱਲ ਨਹੀਂ।
ਜਰਸੀ ਐਚ ਐਫ ਦਾ ਤਾਂ ਨਾ ਮਾੜਾ ਮੋਟਾ ਕ੍ਰੋਸ ਹੀ ਹੈ, ਕੱਦ ਨਹੀਂ ਬੜਾ ਕਹਿ ਸਕਦੇ, ਗੱਲ ਕਰ ਉੱਡਾ ਹੀ ਲੇਵਾ ਤੇ ਉੱਡਾ ਹੀ ਕੱਦ ਹੈ। ਜਰਸੀ ਵਾਲਾ ਕੱਦ ਆਮ। ਪੀ ਲੈਂਦੇ ਪੀ ਲੈਂਦੇ ਪੀ ਲੈਂਦੇ, ਇੱਥੋਂ ਕਰ ਲਓ ਚੈੱਕ। ਮਾੜੀ ਗਾਂ ਹੀ ਲੈ ਜੀ ਬਾਹਰ ਤੱਕ ਗਾਰ। ਲੇਵਾ ਅੱਗੇ ਵੀ ਉਹਨਾਂ ਦੇ ਪਿੱਛੇ ਹੀ ਉਹਨਾਂ, ਚੜਾਈ ਬਹੁਤ ਆ ਗਈ ਬਾਕੀ ਲੇਵੇ ਦੀ। ਤੋਰ ਤੂਰ ਕਰ ਲਿਓ ਚੈੱਕ। ਮੋੜ ਲਾ ਬਾਈ ਇੱਥੋਂ, ਇੱਥੋਂ ਚੈੱਕ ਕਰ ਲਓ। ਤਾਂ ਤੋਂ ਦੁੱਧ ਵਾਲਾ ਪੀਸ ਆ ਜਿੰਨਾ ਹੈਗਾ। ਬਾਕੀ ਪੁੱਛਾਂਗੇ ਬਾਈ ਤੋਂ ਕਿੰਨਾ ਦੁੱਧ ਹੈ, ਕਿਵੇਂ ਕੀ ਗੱਲਬਾਤ ਹੈ, ਕੀ ਰੇਟ ਹੈ ਇਹਦਾ। ਵੇ ਆ ਜਾਓ, ਕਰਦੇ ਹਾਂ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਤੀਜੇ ਸੂਏ।
ਇਹ ਤੀਜਾ।
ਹਾਂਜੀ, ਇਹ ਕੱਲ ਚਾਰ ਵਜੇ ਸੂਈ ਹੈ ਜੀ।
ਕਦੋਂ ਸੂਈ ਹੈ? ਕੱਲ੍ਹ ਹੱਥ ਨੇ ਚਾਰ ਵਜੇ।
ਹਾਂ, ਕੱਲ ਆਪਣੇ ਚਾਰ ਵਜੇ।
ਬੱਚਾ ਕੀ ਹੈ ਬਾਈ ਮਗਰ?
ਬੱਚਾ ਐਚ ਐਚ ਐਫ ਬੱਸਾ ਜੀ।
ਬੱਚਾ ਦਿੱਤਾ ਮਿੱਤਰੋ।
ਹਾਂਜੀ
ਜਰਸੀ 'ਚ ਥੋੜ੍ਹਾ ਜਿਹਾ ਕ੍ਰੋਸ ਹੈ।
ਹਾਂਜੀ
ਤੇ ਪਿਛਲੇ ਸੂਏ ਤੁਹਾਡੇ ਕੋਲੇ ਸੀ?
ਹਾਂਜੀ, ਆਪਣੇ ਕੋਲੇ ਸੀ ਜੀ।
ਕਿੰਨਾ ਦੁੱਧ ਸੀ ਬਾਈ ਦਾ? ਸਹੀ
ਅਠਾਰਾਂ ਲੀਟਰ ਦੁੱਧ ਸੀਗਾ ਜੀ ਬਾਈ ਜੀ, ਪੂਰਾ ਫੁੱਲ ਜੀ ਜਮਾਂ।
ਪੂਰਾ? ਤੇ ਜੇ ਕੋਈ ਆਖੇ ਮਿਣ ਕੇ ਲੈਣੀ ਹੈ, ਕੋਈ ਚੱਕਰ ਨਹੀਂ।
ਮਿਣ ਕੇ ਲੈ ਲਓ ਜੀ, ਕੋਈ ਚੱਕਰ ਨਹੀਂ ਜੀ।
ਬਾਈ ਕਹਿੰਦਾ ਪਿਛਲੇ ਸੂਏ ਕਿੱਥੋਂ ਲੈ ਕੇ ਆਏ ਸੀ ਬਾਈ ਨੂੰ?
ਇਹ ਸੀਨੇ ਬਾਗ ਤੋਂ ਜੀ।
ਛੀਨੀ ਵਾਲ ਕਲਾਂ ਤੋਂ।
ਹਾਂਜੀ
ਉਹ ਬਾਈ ਮਨਪ੍ਰੀਤ ਆ, ਗਾਈਆਂ ਇਕੱਠੀਆਂ ਵੇਚਦਾ ਉਹ।
ਹਾਂਜੀ
ਉੱਤੋਂ ਪੱਧਰੀ ਹੈ ਜਮਾਂ ਐਨ, ਬਾਕੀ ਸੀਲ ਬਥੇਰੀ ਹੈ, ਖਾਣ ਪੀਣ ਦੀ ਖੁੱਲੀ ਹੈ।
ਹਾਂਜੀ ਹਾਂਜੀ।
ਪਿਛਲੇ ਸੂਏ ਦਾ ਬੱਚਾ ਕੀ ਹੈ ਬਈ ਇਹਦਾ?
ਉਹ ਬਾਹਰ ਖੜਾ ਜੀ, ਬੱਸੀ ਹੈ ਜੀ।
ਬੱਚੀ ਪਿਛਲੇ ਸੂਏ ਦੀ, ਐਤਕੀ ਬੱਚਾ ਹੈ।
ਹਾਂਜੀ
ਤੇ ਤੁਸੀਂ ਆਪ ਨੇ ਚੋਈ ਹੈ ਪਿਛਲੇ ਗੇੜੇ ਹਨਾ?
ਹਾਂਜੀ, ਅਸੀਂ ਆਪ ਚੋਈ ਹੈ ਜੀ।
ਐਤਕੀ ਫਿਰ ਕਿੰਨਾ ਕੁ ਦੇ ਦੂ?
ਇਹਦੀ ਦੇਖੋ ਜੀ, ਕੱਲ੍ਹ ਹੀ ਸੂਈ ਹੈ ਜੀ, ਵਧੂਗੀ ਜੀ, ਘਟਦੀ ਤਾਂ ਹੈ ਨਹੀਂ ਜੀ।
ਹਾਂ, ਵਧਣੀ ਚਾਹੀਦੀ ਤੀਜਾ ਸੂਆ ਹਨਾ।
ਹਾਂਜੀ ਹਾਂਜੀ, ਤੀਜਾ ਸੂਆ।
ਤੇ ਪਿੰਡ ਬਾਈ ਆਪਣਾ ਪਿੰਡ ਕਿਹੜਾ ਹੈ?
ਪਿੰਡ ਉੱਭਾ ਜੀ, ਮਾਨਸਾ ਜੀ।
ਤਹਿਸੀਲ, ਜ਼ਿਲ੍ਹਾ ਵੀ ਮਾਨਸਾ।
ਹਾਂ, ਜ਼ਿਲ੍ਹਾ ਜੀ ਮਾਨਸਾ।
ਤੇ ਰੇਟ ਕੀ ਹੈ ਇਹਦਾ ਜਾਇਜ਼ ਆ?
ਰੇਟ ਇਹਦਾ ਜੀ ਅੱਸੀ ਹਜ਼ਾਰ ਮੰਗਦੇ ਜੀ।
ਅੱਸੀ ਹਜ਼ਾਰ ਰੁਪਈਆ।
ਹਾਂਜੀ।
ਤੇ ਕਿੱਥੇ ਕੁ ਤਾਈਂ ਛੱਡ ਦੋਗੇ ਬਾਈ ਨੂੰ?
ਜਿੱਥੋਂ ਤੱਕ ਬੰਦੇ ਦੇ ਡਿਪੈਂਡ ਹੋਊਗੀ, ਪਸੰਦ ਹੋਊਗੀ।
ਠੀਕ ਹੈ, ਬਾਕੀ ਚਲੋ ਰੇਟ ਤਾਂ ਕੋਈ ਗੱਲ ਨਹੀਂ, ਹੋ ਜਾਂਦੇ ਹੁੰਦੇ ਆ, ਰੇਟ ਦਾ ਕੋਈ ਚੱਕਰ ਨਹੀਂ ਜਦੋਂ ਜਾਨਵਰ ਪਸੰਦ ਆ ਜੇ।
ਹਾਂਜੀ। ਹਾਂਜੀ। ਹਾਂਜੀ।
ਦੁੱਧ ਬਾਈ ਕਿਵੇਂ ਆ, ਸੰਘਣਾ ਕਿ ਪਤਲਾ ਹੀ ਇਹਦਾ?
ਦੁੱਧ ਪੂਰਾ ਸੰਘਣਾ ਜੀ, ਮੱਝਾਂ ਨਾਲ ਦਾ ਜੀ।
ਅੱਛਾ
ਢੋਲ ਵਾਲੇ ਨੂੰ ਪਾਉਂਦੇ ਰਹੇ ਜੀ, ਪੰਜ ਜ਼ੀਰੋ ਪੁਆਇੰਟ ਆਉਂਦੀ ਸੀ।
ਠੀਕ ਹੈ, ਚਿੱਟਾ ਹੋਊ ਦੁੱਧ ਵੀ ਹੈ ਨਾ?
ਹਾਂਜੀ। ਚਿੱਟਾ ਜਮਾ ਜੀ।
ਪੰਜ ਜ਼ੀਰੋ ਬਾਈ ਕਹਿੰਦਾ ਫੈਂਟ ਆਉਂਦੀ ਹੈ, ਚਿੱਟਾ ਦੁੱਧ ਹੈ। ਬਾਕੀ ਲੰਬਾਈ ਤਾਂ ਬਹੁਤ ਹੈ, ਕੱਦ ਜਰਸੀ ਵਾਲਾ ਆਮ, ਸੀਲ ਬਥੇਰੀ ਹੈ।
ਹਾਂਜੀ। ਹਾਂਜੀ। ਬਹੁਤ ਸੀਲ ਹੈ ਜੀ, ਬਹੁਤ ਕੁੰਨੀ ਹੈ ਜੀ।
ਤੇ ਨੰਬਰ ਬੋਲ ਦੇ ਬਾਈ ਤੇਰਾ।
ਚੁਰਾਨਵੇਂ ਛੇ ਇਕੱਤੀ ਜੀ, ਪੰਤਾਲੀ ਸੱਤ ਪੰਦਰਾਂ ਜੀ।
ਹਾਂਜੀ, ਪੰਤਾਲੀ ਸੱਤ ਪੰਦਰਾਂ, ਲਾ ਲੈ ਬਾਈ ਨੂੰ ਫੋਨ।
ਪੰਦਰਾਂ ਜੀ।
ਬਾਕੀ ਥਣ ਬਹੁਤ ਟੌਪ ਦਾ ਲੱਗਾ, ਜਿਵੇਂ ਮੱਝਾਂ ਦਾ ਨਹੀਂ ਹੁੰਦਾ ਉਹ ਥਣ ਸਿੰਗਲ ਕੱਲੇ ਕੱਲੇ ਥਣ, ਸਮਾ ਕੇ ਵਧੀਆ ਹੋ ਜਾਂਦੀ ਹੈ।
ਹਾਂਜੀ ਹਾਂਜੀ। ਪੂਰਾ ਮੋਟਾ ਥਣ ਹੈ ਜੀ। ਹਾਂਜੀ। ਹਾਂਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ। ਰੇਟ ਦਾ ਕੋਈ ਗੱਲ ਨਹੀਂ, ਰੇਟ ਤਾਂ ਹੋ ਜਾਂਦੇ ਹੁੰਦੇ ਆ, ਰੇਟ ਦਾ ਕੋਈ ਚੱਕਰ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਿਲਿਆ ਲਿਓ ਬਾਈ ਨੂੰ ਫੋਨ। ਪਿੰਡ ਉੱਭਾ, ਤਹਿਸੀਲ sardulgarh ਆ ਮਾਨਸਾ, ਜ਼ਿਲ੍ਹਾ ਵੀ ਮਾਨਸਾ।
ਹਾਂਜੀ, ਉੱਭਾ ਜੀ। ਹਾਂਜੀ।
ਠੀਕ ਹੈ, ਭਾਈ ਦੇਸੇ ਤੋਂ ਮਤਲਬ ਬਾਰਾਂ ਤੇਰਾਂ ਕਿਲੋਮੀਟਰ ਹੋਊ ਬਾਈ ਹੈ ਨਾ ਇਹ?
ਹਾਂਜੀ, ਬਾਰਾਂ ਤੇਰਾਂ ਕਿਲੋਮੀਟਰ ਹੈ ਜੀ। ਹਾਂ,
ਤੇ ਭੈਣੀ ਬਾਘਾ ਤੋਂ
ਭੈਣੀ ਬਾਘਾ ਤੋਂ ਚੌਦਾਂ ਪੰਦਰਾਂ ਕੁ ਪੈ ਜਾਂਦਾ ਜੀ, ਤੇ ਬਾਰਾਂ ਤੇਰਾਂ ਕੀ ਉੱਥੋਂ ਪੈਂਦਾ ਜੀ।
ਬਾਰਾਂ ਤੇਰਾਂ ਉੱਥੋਂ ਪੈਂਦਾ।
ਹਾਂਜੀ ਹਾਂਜੀ। ਹੁਣ ਭਾਈ ਦੇਸਾ ਲੋਟ ਹੈ ਜੀ, ਡਬਲ ਪੱਟੀ ਸੜਕ ਹੈ, ਵਧੀਆ ਰਾਹ ਜੀ।
ਅੱਛਾ, ਭਾਈ ਦੇਸੇ ਤੋਂ ਇੱਕ ਪਿੰਡ ਹੀ ਆਉਂਦਾ ਸੰਨ ਚ, ਰਾਠੀ ਕਾ ਬੁਰਜ, ਕੇਂਦਰ ਕਲਾਂ ਬਣਿਆ ਹੋਇਆ ਜਿੱਥੇ।
ਹਾਂ, ਰਾਠੀ ਕਾ ਪਰ ਜਾਂਦਾ ਜੀ। ਹਾਂਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ। ਤੋਰ ਕੇ ਤੁਹਾਨੂੰ ਹੋਰ ਦਿਖਾ ਦਿੰਦੇ ਮਾੜੀ ਜਿਹੀ ਤੋਰੀ
ਠੀਕ ਹੈ।
ਲਾ, ਇੱਥੋਂ ਕਰ ਲਓ ਚੈੱਕ। ਆਏ ਨਾ ਸਾਰੀ ਗਾਂ ਦਿਖਾਈ ਜਾਵੇ ਫਿਰ ਦਿੱਕਤ ਨਹੀਂ ਹੁੰਦੀ, ਕਈ ਵਾਰੀ ਆਨਲਾਈਨ ਮੰਗਾ ਲੈਂਦਾ ਅਗਲਾ।
ਠੀਕ ਹੈ ਜੀ।
ਸਾਰਾ ਕੁਝ ਤੁਹਾਡੇ ਸਾਹਮਣੇ ਆ।
ਠੀਕ ਹੈ।
ਮੋੜ ਲਾ ਬਸ, ਉੱਤੋਂ ਐਨ ਪੱਧਰੀ ਆ, ਕੋਈ ਵਿੰਗ ਵਾਲ ਨਹੀਂ ਹੈਗਾ। ਬਾਕੀ ਦੁੱਧ ਦਾ ਕਿਲੋ ਘੱਟ ਹੋਵੇ ਚੱਲ ਜਾਂਦਾ ਨਾ, ਸੀਲ ਵਾਲਾ ਵੱਡਾ ਕੰਮ ਹੈ,
ਹਾਂਜੀ। ਹਾਂਜੀ ਹਾਂਜੀ। ਥਣ ਲੇਵੇ ਦੀ ਸਾਫ਼ ਹੈ ਜੀ ਬਿਲਕੁਲ।
ਥੱਲੋਂ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ,
ਨਾ ਜੀ।
ਆਪਣੀ ਵੀ ਗਾਰੰਟੀ ਕਹਿ ਸਕਦੇ ਹਾਂ। ਅਠਾਰਾਂ ਕਿਲੋ ਪਿਛਲੇ ਸੂਏ ਦੁੱਧ ਤੇ ਹੁਣ ਸੂਈ ਹੈ ਤੀਜਾ ਸੂਆ, ਰਾਤ ਸੂਈ ਹੈ, ਮਗਰ ਬੱਛਾ।
ਹਾਂਜੀ।
ਜੇਰ ਜੂਰ ਭਾਈ ਵਧੀਆ ਪੈ ਗਈ,
ਹਾਂਜੀ, ਵਧੀਆ ਜੀ।
ਜੇਰ ਜੇਰ ਕੰਪਲੀਟ ਹੈ।
ਪੂਰੀ ਠੀਕ ਹੈ, ਵਧੀਆ ਵਧੀਆ ਸੁਭਾਅ ਹੋਇਆ ਜੀ।
ਤੇ ਕਰ ਲਿਓ ਸੰਪਰਕ ਬਾਈ ਨਾਲ। ਇੱਥੋਂ ਦੁਬਾਰੇ ਚੈੱਕ ਕਰ ਲਓ, ਮੱਥੇ ਤੇ ਟੋਆ, ਨਿੱਕਾ ਕੰਨ।
ਕੋਈ ਤਕਲੀਫ ਨਹੀਂ ਆਈ ਜੀ, ਮੌਜ ਨਾਲ ਸੂਪੀ।
ਹਾਂ, ਪਲੀ ਚੰਗੀ ਆ ਬਾਈ।
ਹਾਂਜੀ।
ਤੇ ਬਾਕੀ ਮਿਲਾ ਲਿਓ ਬਾਈ ਨੂੰ ਫੋਨ। ਮੈਂ ਤਾਂ ਲਾ ਜਿਹੜੇ ਨੇ ਪਹਿਲਾਂ ਮਿਲਾ ਲਿਆ ਉਹੀ ਲੈ ਜੂ। ਗਾਂ ਸੀਲ ਬਹੁਤ ਆ, ਚੰਗੀ ਬਹੁਤ ਆ।
ਹਾਂਜੀ।
ਇੱਥੋਂ ਚੈੱਕ ਕਰ ਲਓ, ਉੱਤੋਂ ਐਨ ਜਮਾ ਪੱਧਰੀ ਆ, ਕੋਈ ਚੱਕਰ ਹੀ ਨਹੀਂ। ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਉਹ ਵੀ ਮੰਗਾ ਸਕਦਾ ਆ। ਬਾਈ, ਮੂੰਹ ਤੇ ਦਾਗ ਜੇ ਕਾਹਦੇ ਫਿਰ ਇਹਦੇ?
ਇਹਦਾ ਮੂੰਹ ਨਾਲ ਹੀ ਹੈ ਜੀ ਪਹਿਲਾਂ ਤੋਂ ਹੀ।
ਅੱਛਾ, ਪਹਿਲਾਂ ਤੋਂ ਹੀ ਹੈ।
ਹਾਂ ਜੀ, ਪਹਿਲਾਂ ਤੋਂ ਹੀ ਇਹਦਾ।
ਆਈ ਹੈ ਜੀ।
ਬਸ ਮਾੜਾ ਮਾੜਾ ਊਂ ਜਿਵੇਂ ਬਾਲ ਜੇ ਪੱਟੇ ਦਾ ਐ ਜੇ ਲੱਗਦਾ।
ਐਂ ਲਿਆਈ ਸੀ।
ਹਾਂ ਜੀ ਹਾਂ।
ਉਹ ਸ਼ਰੀਫ ਬਹੁਤ ਹੈ। ਆ ਬੱਚਾ ਆ ਗਿਆ ਨਾਲ ਤੇ ਆ ਗਾਂ।
ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਉੱਭਾ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ, ਜਿੱਥੇ ਮਾਤਾ ਦਾ ਮੰਦਿਰ ਆ ਉਹ ਪਿੰਡ ਹੈ ਇਹ।
ਹਾਂਜੀ। ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ। ਚਲੋ ਠੀਕ ਹੋ ਭਰਾਵਾ, ਧੰਨਵਾਦ ਸਾਰਿਆਂ ਦਾ। ਦੇਖ ਕੇ ਵੀਡੀਓ ਬਾਈ ਨੂੰ ਲਾ ਲਿਓ ਫੋਨ ਤੇ ਬਾਈ ਕਹਿੰਦਾ ਚੋ ਕੇ ਵੀ ਲੈ ਲਓ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ।
ਬਾਕੀ ਜਦੋਂ ਬੰਦੇ ਨੂੰ ਚੋਈ ਨਾ, ਉਹ ਤਸੱਲੀ ਹੋ ਜਾਂਦੀ ਹੈ।
ਹਾਂਜੀ।
ਆਹ ਦੇਖ ਲਓ, ਉੱਤੋਂ ਤਾਂ ਜਮਾ ਹੈ ਜਿਵੇਂ ਪਿਓਰ ਨੇ ਐਚ ਐਫ ਹੁੰਦੀ ਪੱਧਰੀ, ਕੋਈ ਟੋਆ ਨਹੀਂ ਢੂਈ ਚ, ਕੋਈ ਲੈਣਾ ਐਕਸਟਰਾ ਮਾਸ ਨਹੀਂ ਹੈਗਾ, ਪੂਰੀ ਕੰਪਲੀਟ ਹੈ।
ਹਾਂਜੀ। ਹਾਂਜੀ।
ਬਾਕੀ ਧੰਨਵਾਦ ਬਈ ਸਾਰਿਆਂ ਦਾ ਬਹੁਤ ਬਹੁਤ ਜਿਹੜੇ ਵੀਡੀਓ ਦੇਖਦੇ ਆ।
ਠੀਕ ਹੈ ਜੀ।
ਮਿਲਦੇ ਆ ਅਗਲੀ ਵੀਡੀਓ 'ਚ।